ਲੱਗਾ ਇੱਕ ਮਿੰਟ ਆਉਣਾ ਵਾ, ਕਰਦਾ ਗੱਲ।
ਇਹ ਸੈਂਟਰ ਵਿੱਚ ਤੈਨੂੰ ਕਰਤੀ ਦੇਖ ਲਈ।
ਕੱਟ ਨਹੀਂ ਆਈ।
ਓਏ ਆ ਇਹ ਪ- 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 ਘਰ ਨੂੰ ਗਿਆ ਹੀ ਆਇਆ ਨਹੀਂ ਹੈਗਾ, ਮੈਂ ਕਿਤੇ ਘਰ ਫੋਨ ਕਰ ਲਾ ਭਰਜਾਈ ਨੂੰ।
ਹਾਂ ਵੀਰ ਜੀ, ਇੱਕ ਇੱਥੇ ਸਾਡਾ ਇਨਵਰਟਰ ਲੱਗਾ ਸੀ, ਉਹ ਚੋਰੀ ਹੋ ਗਿਆ ਜੀ।
ਹੂੰ।
ਤੇ ਇਧਰੋਂ ਵੀਹ ਤੋਂ ਪੱਚੀ ਕੋਟ ਪੈਂਟ ਮੇਰੇ ਉਤਾਰ ਕੇ ਲੈ ਗਏ ਨੇ। ਆਹ ਦੇਖੋ, ਆਹ ਸਾਰੇ ਇੱਥੋਂ ਤੱਕ ਮੇਰੇ ਕਵਰ ਸੀ।
ਇਹ ਗਾਹਕਾਂ ਦੀ ਹੈ?
ਹਾਂਜੀ, ਗਾਹਕਾਂ ਦੇ ਸੀ, ਗਾਹਕਾਂ ਦੇ ਸੀ।
ਹੋਰ ਕੋਈ ਸਮਾਨ?
ਹਾਂਜੀ, ਹੋਰ ਪੰਜ ਹਜ਼ਾਰ ਰੁਪਏ ਨਕਦੀ ਸੀ, ਉਹ ਲੈ ਗਏ।
ਹੋਰ ਵੀ ਕਿਹੜੇ ਕਿੰਨੇ ਵਜੇ ਦੀ ਗੱਲ ਹੈਗੀ ਹੈ?
ਇਹ ਮੈਂ ਰਾਤੀ ਸਾਢੇ ਅੱਠ ਬੰਦ ਕਰਕੇ ਗਿਆ ਵਾਂ ਜੀ, ਤੇ ਸਵੇਰ ਸੱਤ ਵਜੇ ਇੱਥੋਂ ਕਿਸੇ ਮਤਲਬ ਰਾਹਗੀਰ ਨੇ ਮੈਨੂੰ ਦੱਸਿਆ ਸੀ ਫੋਨ ਕਰਕੇ ਵੀ ਤੁਹਾਡੇ ਤਾਲੇ ਟੁੱਟੇ ਹੋਏ ਨੇ।
ਹੂੰ। ਹੂੰ।
ਫਿਰ ਮੈਂ ਆ ਕੇ ਦੇਖਿਆ ਤੇ ਫਿਰ ਇਦਾਂ ਨੁਕਸਾਨ ਹੋਇਆ।
ਓਏ।
ਦਸ ਵੀ ਮੇਰੇ ਮੇਰੇ ਤੋਂ ਲੱਗ ਗਏ। ਮੈਂ ਫਿਰ ਐਸ ਐਚ ਆਇਆ, ਫਿਰ ਉਹ ਲੈ ਗਿਆ। ਮੈਂ ਭਰਾ ਤੂੰ ਲੈ ਜਾ, ਮੈਂ ਕਰਨਾ। ਵਧੀਆ ਸਰ, ਮੈਂ ਨਾ ਤੈਨੂੰ ਦੋ ਮਿੰਟ ਕਰ ਦੇਣਾ ਬੈਕ ਕਰਦਾ।
ਉਹਨਾਂ ਥੱਲੇ ਕਰਾ ਲਈਏ ਸ਼ਟਰ।
ਜਿੰਦਰਾ ਉਹਨਾਂ ਦਾ ਲੱਗਾ ਸੀ, ਉਹ ਸਮਾਨ ਰੱਖਿਆ
ਨਹੀਂ, ਕੋਈ ਨਹੀਂ, ਚਲੋ।
ਹੈਂ।
ਨਾ ਹੋਇਆ ਬਾਪੂ, ਜਾਂ ਬਾਹਰ ਆਇਆ।
ਬਾਹਰ ਹੀ ਚੱਲਦਾ ਵਾ। ਹਾਂ ਸਰ,
ਹਾਂਜੀ।
ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਜੀ।
ਜੀ ਸਰ, ਕੀ ਗੱਲ ਹੋਈ ਹੈ?
ਹਾਂਜੀ, ਮੈਨੂੰ ਨੌ ਕੋਈ ਫੋਨ ਆਇਆ, ਕਹਿੰਦੇ ਚੋਰੀ ਹੋ ਗਈ ਹੈ।
ਹਾਂਜੀ।
ਆ ਕੇ ਵੇਖਿਆ ਜਿੰਦੇ ਜੁੰਦੇ ਟੁੱਟੇ ਪਏ ਆ ਤੇ ਆਹ ਲਾਗੇ ਜ਼ਿਆਦਾ ਨੁਕਸਾਨ ਨਾਲ ਦਿਆਂ ਦਾ ਹੋਇਆ, ਕੋਟ ਪੈਂਟ ਚੁੱਕੇ ਗਏ ਇਹਨਾਂ ਦੇ ਵਾਹਵਾ ਹੀ।
ਹਾਂਜੀ। ਅੱਛਾ ਜੀ।
ਤੇ ਇੱਧਰ ਤੇ ਚਲੋ ਥੋੜ੍ਹਾ ਬਚਾਅ ਹੀ ਆ, ਆਹ ਨੁਕਸਾਨ ਕਰ ਗਏ, ਤੋੜ ਭੰਨ ਕਰ ਗਏ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਹਾਂਜੀ, ਕੀਤਾ ਜੀ, ਆ ਮਾਰਕੀਟ ਵਾਲਿਆਂ ਨੇ ਸਾਰਿਆਂ ਨੇ ਕੀਤਾ ਜੀ।
ਅੱਛਾ, ਕੀ ਕਹਿੰਦੇ ਪੁਲਿਸ?
ਬਾਕੀ ਘਰਦਿਆਂ ਨੂੰ। ਹਾਂਜੀ।
ਪੁਲਿਸ ਕੀ ਕਹਿੰਦੀ?
ਨਹੀਂ, ਪੁਲਿਸ ਵਾਲਿਆਂ ਨੇ ਮੇਰੀ ਗੱਲ ਹੋਈ।
ਅੱਛਾ, ਸੀ ਇੱਥੇ ਸੀਸੀਟੀਵੀ ਕੈਮਰੇ ਚ ਲੱਗੇ ਆ?
ਹਾਂਜੀ। ਸੀ ਸੀ ਟੀ ਵੀ ਕੈਮਰੇ ਲੱਗੇ ਹੈਗੇ ਆ, ਹੁਣ ਵੇਖਦੇ ਆ, ਹੁਣੇ ਆਏ ਆ।
ਹਾਂ, ਕੀ ਮੰਗ ਕਰਦੇ ਜੀ?
ਮੰਗ ਇਹੋ ਹੀ ਕਿ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਹਾਂਜੀ ਸਰ, ਅੱਜ ਜਿਹੜੀ ਜਰਨੈਲ ਕਲੋਨੀ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਇਹਦੇ ਸੰਬੰਧ 'ਚ ਸਭ ਬਦਲੇ ਇਹ ਆ ਗੱਲ ਵੀ ਗਗਨਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਬਾਬਾ ਹੰਦਾਲ ਕਲੋਨੀ ਦਾ ਰਹਿਣ ਵਾਲਾ ਆ। ਇਹਨਾਂ ਦੀ ਟੇਲਰ ਮਾਸਟਰ ਦੀ ਦੁਕਾਨ ਆ, ਗਗਨ ਟੇਲਰ ਦੀ ਦੁਕਾਨ ਆ ਬਾਲਮੀਕ ਚੌਂਕ ਦੇ ਵਿੱਚ। ਬਾਲਮੀਕ ਚੌਂਕ ਤੋਂ ਜਦੋਂ ਅ, ਹੰਦਾਲ ਬਾਬਾ ਹੰਦਾਲ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਈਏ, ਉੱਥੇ ਚੌਂਕ 'ਚ ਦੁਕਾਨ ਆ। ਉਹ ਦੁਕਾਨ ਦੇ ਨਾਲ ਸਵੇਰੇ ਸਾਨੂੰ ਇੰਟੀਮੇਸ਼ਨ ਦਿੱਤੀ ਆ ਵੀ ਸ਼ਟਰ ਟੁੱਟਿਆ, ਤਾਲੇ ਟੁੱਟੇ ਆ। ਅਸੀਂ ਜਾ ਕੇ ਮੌਕਾ ਵੇਖ ਆਏ ਆ ਸਾਰਾ ਕੁਝ। ਇਹਨਾਂ ਨੇ ਸਾਨੂੰ ਕੰਪਲੇਂਟ ਦੇ ਦਿੱਤੀ ਹੈ ਤੇ ਜੋ ਵੀ ਹੈਗੀ ਹੈ ਕਾਨੂੰਨ ਮੁਤਾਬਕ ਕਾਰਵਾਈ ਕਰਦੀ ਜਿਹੜੀ ਆ ਕਰ ਦਿੱਤੀ ਜਾਵੇਗੀ।
ਤੇ ਤਸਦੀਕ ਕਰ ਲਿਆ ਜਾਵੇਗਾ ਵੀ ਕੀ ਕੀ ਉਹਦੇ ਵਿੱਚ ਕੀ ਨੁਕਸਾਨ।
ਕਿੰਨਾ ਕੁ ਨੁਕਸਾਨ ਉਹਦਾ ਹੋਇਆ ਦੁਕਾਨ ਦਾ?
ਅਜੇ ਸਾਨੂੰ ਉਹ ਕਹਿੰਦੇ ਵੀ ਤੁਹਾਨੂੰ ਸਾਰਾ ਅਸੀਂ ਦੱਸਦੇ ਹਾਂ ਸਾਡਾ ਕਿੰਨਾ ਕੁ ਨੁਕਸਾਨ ਹੋਇਆ। ਜੇ ਉਹਨਾਂ ਨੂੰ ਕੋਈ ਆਪਣੇ ਨਹੀਂ, ਮੈਂ ਕਿਹਾ ਸਾਰੇ ਸਾਨੂੰ ਜਿਹੜੀ ਹੈ ਨਾ ਜੋ ਵੀ ਤੁਹਾਡੇ ਕੋਲ ਕੱਪੜੇ ਆਏ ਉਹਨਾਂ ਦੀ ਸਾਰੀ ਵਗੈਰਾ ਸਾਨੂੰ ਡਿਟੇਲ ਦਿਓ ਤੇ ਡਿਟੇਲ 'ਚੋਂ ਜੋ ਮਿਸਿੰਗ ਨੇ ਉਹਦੇ ਬਾਰੇ ਸਾਡੇ ਸਾਡੇ ਨਾਲ ਗੱਲ ਕਰੋ।
ਕੋਈ ਸੀਸੀਟੀਵੀ ਵਗੈਰਾ ਦੀ ਕੋਈ ਫੁਟੇਜ
ਲਾਗੇ ਕੋਈ ਸੀਸੀਟੀਵੀ ਕੈਮਰੇ ਨਹੀਂ, ਜਦੋਂ ਕਿ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਬੇਨਤੀਆਂ ਪਹਿਲਾਂ ਕਰ ਚੁੱਕੇ ਹਾਂ ਵੀ ਕਮ ਸੇ ਕਮ ਚੌਕੀਦਾਰ ਲਗਾਓ, ਚੌਕੀਦਾਰ ਲਗਾਓ ਤੇ ਆਪਣੇ ਆਪਣੀ ਦੁਕਾਨਾਂ ਦੇ ਅੱਗੇ ਸੀਸੀਟੀਵੀ ਕੈਮਰੇ ਲਗਾਓ ਜਿਹੜੇ ਕਿ ਦੁਕਾਨਾਂ ਦੇ ਸ਼ਟਰ ਨੂੰ ਤੇ ਪਲੱਸ ਆਉਣ ਵਾਲੇ ਰਸਤੇ ਨੂੰ ਕਵਰ ਕਰਦੇ ਹੋਣ। ਪਰ ਅਜਿਹਾ ਕੋਈ ਨਹੀਂ ਦੁਕਾਨਦਾਰ ਕੋਈ ਕਰਕੇ ਰਾਜੀ ਨਹੀਂਗਾ। ਇਸ ਵਕਤ ਤੁਸੀਂ ਵੀ ਇਸ ਆਪਣੇ ਤੌਰ ਦੇ ਉੱਤੇ ਇਹਨਾਂ ਨੂੰ ਇਹ ਇੱਕ ਮੈਸੇਜ ਪਹੁੰਚਾਓ ਵੀ ਇਹ ਜਿਹੜਾ ਦੁਕਾਨਾਂ ਦੀ ਸੇਫਟੀ ਲਈ ਜਿਹੜਾ ਆਪੋ ਆਪਣੀ ਦੁਕਾਨਾਂ ਦੇ ਅੱਗੇ ਸੀਸੀਟੀਵੀ ਕੈਮਰੇ ਲਗਾਉਣ ਤੇ ਪਲੱਸ ਚੌਕੀਦਾਰ ਲਗਾਉਣ।
ਇਹਦੇ ਵਿੱਚ ਵੀ ਸਰ ਸ਼ਟਰ ਤੋੜੇ ਗਏ ਜਾਂ ਕੋਈ ਕਿਸੇ ਹੋਰ ਤਰੀਕੇ ਨਾਲ ਚੋਰੀ ਹੋਈ?
ਸ਼ਟਰ ਹੀ ਸ਼ਟਰ ਸ਼ਟਰਾਂ ਦੇ ਤਾਲੇ ਤੋੜ ਗਏ।
ਤਾਲੇ ਤੋੜੇ ਗਏ।
ਹਾਂਜੀ।
ਠੀਕ।
ਯਾਰ ਗੇਮ ਚੱਲੇਗਾ ਮੈਂ ਨਾ।